Pinka Jarg, Pinka ਤੁਹਾਡੇ ਨਾਲ ਵੀ ਖੇਡਿਆ ਨਾ ਇੰਟਰਨੈਸ਼ਨਲ 'ਚ, ਉਹ ਚਲੋ ਆਪਣਾ ਇੱਕ ਡਿਫਰੈਂਟ ਲੀਹ ਤੇ ਤੁਰ ਪਿਆ, ਪਰ ਮੇਰੇ ਖਿਆਲ ਨਾਲ ਵੀ ਕੰਟਰੋਵਰਸੀ ਹੋਣੀ ਨਹੀਂ ਚਾਹੀਦੀ ਇੰਨੀ।
ਭਾਜੀ, ਉਹ ਆਪਣੇ ਥਾਂ ਵੀ ਠੀਕ ਹੈ। ਚਲੋ ਅੱਜ ਦੇ ਟਾਈਮ ਉਹ ਗੇਮ ਨਹੀਂ ਕਰ ਰਿਹਾ ਨਾ, ਅਸੀਂ ਸਾਰੇ ਚਾਹੁੰਦੇ ਵੀ ਉਹ ਗੇਮ ਦੇ ਵਿੱਚ ਦੁਬਾਰਾ ਖੇਡੇ, ਹਨਾ। ਗੇਮ 'ਚ ਉਤਰਾਅ ਚੜ੍ਹਾਅ ਬੰਦੇ ਨੂੰ ਜ਼ਰੂਰ ਆਉਂਦਾ, ਹਨਾ। ਉਹ ਕਬੱਡੀ ਦੇ ਦਾਗ ਲੱਗ ਰਹੇ ਆ, ਜੋ ਕਬੱਡੀ ਦੀ ਇਸ ਟਾਈਮ ਬਦਨਾਮੀ ਹੋ ਰਹੀ ਹੈ, ਕਿਸੇ ਤਰ੍ਹਾਂ ਵੀ ਲਾ ਲਓ, ਕਿਸੇ ਥਰੂ ਲਾ ਲਓ, ਕਬੱਡੀ ਗੈਂਗਸਟਰ ਇਨਵੋਲਵਮੈਂਟ ਆ। ਚਲੋ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਸਾਰੇ ਆਪਣੇ ਭਰਾ ਵਾ, ਉਹ ਵੀ ਸਾਡੇ ਵਰਗੇ ਹੀ ਆ ਨਾ, ਉਹਨਾਂ ਦਾ ਰੰਗ ਵੀ ਖੂਨ ਦਾ ਲਾਲ ਹੀ ਆ ਜਾਂ ਉਹਨਾਂ ਦਾ ਨੀਲਾ ਤਾਂ ਹੈ ਨਹੀਂ, ਉਹ ਵੀ ਸਾਡੇ ਭਾਈ। ਪਰ ਕਬੱਡੀ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸਾਨੂੰ।
ਦੁੱਲੇ ਵੀਰ, ਪਹਿਲਾਂ ਤਾਂ welcome to live kabaddi.
ਭਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਲਾਈਵ ਜਿੰਨੇ ਵੀ ਦੇਖ ਰਹੇ ਆ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਹਿਲਾਂ ਤਾਂ ਜਦੋਂ ਸੋਸ਼ਲ ਮੀਡੀਆ ਤੇ ਜਾਂਦੇ ਆ, ਸਰਹਾਲਾ ਰਣੂਆਂ ਨੇ ਵੱਡਾ ਕਬੱਡੀ ਕੱਪ ਕਰਾਇਆ, ਉਹਦੇ ਲਈ ਤੁਹਾਨੂੰ ਤੁਹਾਡੀ, ਕਿਉਂਕਿ ਉਹ ਪਰਿਵਾਰ ਹੈ, ਬਹੁਤ ਮੁਬਾਰਕਾਂ ਸਾਡੇ ਵੱਲੋਂ।
Thank you ਭਾਜੀ, ਸਾਰਿਆਂ ਦਾ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਟੂਰਨਾਮੈਂਟ ਨੂੰ, ਦਰਸ਼ਕ ਪਹੁੰਚੇ ਉੱਥੇ ਟੂਰਨਾਮੈਂਟ ਨੂੰ ਪਿਆਰ ਦੇਣ ਲਈ। Thank you ਸਾਰਿਆਂ ਦਾ।
ਇੱਕ ਉਹੀ ਦੁੱਲੇ ਦੇ ਵਿੱਚ ਜਿਹੜੀ ਰੌਚਕਤਾ, ਕਿਉਂਕਿ ਦੂਜੇ ਬੰਨੇ ਖੁਸ਼ੀ ਸੀ ਜਦੋਂ ਸੈਮੀ ਮੈਚ ਹੋਇਆ, ਬੜਾ ਆਨੰਦ ਲਿਆ ਦਰਸ਼ਕਾਂ ਨੇ। ਕਿਤੇ ਮਨ ਦੇ ਵਿੱਚ ਆਇਆ ਯਾਰ ਦੁੱਲਾ ਤਾਂ ਉਹੀ ਦੁੱਲਾ 2018-17 ਜਿਹੜਾ ਟੌਪ ਪੀਕ, ਉਹ ਕਿਵੇਂ ਸੀਗਾ, ਕਿ ਉਹ ਮੈਚ ਦੇ ਵਿੱਚ ਕੀ ਕੁਛ ਹੋਇਆ?
ਉਹ ਭਾਜੀ ਚਲੋ ਕਬੱਡੀ ਹੈ, ਕਬੱਡੀ ਸਟ੍ਰੈਜਡੀ ਥੋੜ੍ਹੀ ਕਈ ਵਾਰੀ ਹੋ ਜਾਂਦੀ ਹੈ ਨਾ, ਤੇ ਦਰਸ਼ਕਾਂ ਨੇ ਇੰਨਾ ਪਿਆਰ ਦਿੱਤਾ ਤੇ ਇਹਨਾਂ ਦਾ ਬਣਦਾ ਸੀ ਵੀ ਟੂਰਨਾਮੈਂਟ ਥੋੜ੍ਹਾ ਮੈਚ ਵਧੀਆ ਹੋ ਜਾਵੇ, ਦਰਸ਼ਕਾਂ ਨੂੰ ਵਧੀਆ ਲੱਗੇ, ਹਨਾ। ਬਾਕੀ ਹਾਂਜੀ।
ਕਾਰਨ ਕੀ ਹੋਇਆ, ਟੀਮ ਥੋੜ੍ਹਾ ਜਿਹਾ ਅੱਧੇ ਕੁ ਪੁਆਇੰਟ ਤੇ, ਪਾਲੇ ਨਾਲ ਵੀ ਗੱਲ ਹੋਈ, ਲੂਜ਼ ਕਰ ਗਈ ਉਸ ਦਿਨ।
ਕਬੱਡੀ ਭਾਜੀ ਇਹ ਤਾਂ ਗੇਮ ਹੈ, ਇੱਕ ਅੱਧੇ ਡੇਢ ਪੁਆਇੰਟ ਤੇ ਹਨਾ ਉੱਪਰ ਥੱਲੇ ਹੋ ਜਾਂਦਾ ਹਨਾ। ਮੈਚ ਬਹੁਤ ਵਧੀਆ ਲੋਕਾਂ ਨੇ ਪਸੰਦ ਕੀਤਾ, ਸਾਨੂੰ ਇਹ ਖੁਸ਼ੀ ਆ। ਜਿੱਤਣ ਹਾਰ ਬਣੀ ਆ ਹਨਾ, ਗੇਮ ਆ ਹਨਾ, ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ ਭਾਜੀ। ਤੇ ਬਹੁਤ ਪਿਆਰ ਮਿਲਿਆ ਟੂਰਨਾਮੈਂਟ ਨੂੰ ਜੀ, ਮੈਚ ਵਧੀਆ ਹੋ ਗਿਆ ਆਪਣੇ, ਜਿੱਤਣ ਹਾਰ ਬਣੀ ਭਾਜੀ, ਕੋਈ ਗੱਲ ਨਹੀਂ। ਹਾਂਜੀ।
ਬਿਲਕੁਲ। ਹਾਂਜੀ। ਦੁੱਲੇ, ਹਲੇ ਵੀ ਜਦੋਂ ਤੁਸੀਂ ਕਈ ਪੋਡਕਾਸਟ ਕਰੇ, ਉਹ ਵੀ ਹਲੇ ਕਲਿੱਪ ਹਜੇ ਵੀ ਆ ਜਾਂਦੇ ਅੱਗੇ ਵੀ ਯਾਰ ਮੈਂ ਬੜਾ ਔਖਾ ਉੱਠਿਆ ਜਿਹੜੀ ਸੱਟ ਤੋਂ, ਹਨਾ, ਕਈ ਖਿਡਾਰੀ ਉੱਠ ਵੀ ਨਹੀਂ ਸਕਦੇ।
ਹਾਂਜੀ।
ਇਹ ਚੀਜ਼ਾਂ ਕਿਵੇਂ ਦੂਰ ਹੋ ਸਕਦੀਆਂ ਕਬੱਡੀ ਤੋਂ ਵੀ ਖਿਡਾਰੀਆਂ ਨੂੰ ਸਪੋਰਟ ਮਿਲੇ? ਜਿਵੇਂ ਬੱਬੂ ਭਿੰਡਰ ਦੇ ਸੱਟ ਲੱਗੀ, ਸਾਰਾ ਸੀਜ਼ਨ ਹੁਣ ਮਿਸ ਹੋ ਜਾਣਾ ਉਹਦਾ, ਹਨਾ।
ਭਾਜੀ ਚਲੋ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਭਾਜੀ, ਕਬੱਡੀ ਦੇ ਵਿੱਚ ਚਲੋ ਪਹਿਲੀ ਗੱਲ ਤਾਂ ਕਬੱਡੀ ਇੱਕ ਨਾਮ, ਕਬੱਡੀ ਦਾ ਜਿਹੜਾ ਨਾਮ ਆ, ਲੈਵਲ ਆ, ਬਹੁਤ ਵੱਡਾ ਹਨਾ। ਕਬੱਡੀ ਨੂੰ ਕਈ ਤਰ੍ਹਾਂ ਬਦਨਾਮ ਵੀ ਕਰਦੇ ਆ ਲੋਕ ਕਿਸੇ ਤਰ੍ਹਾਂ ਹਨਾ। ਚਲੋ ਹਰ ਇੱਕ ਗੇਮਾਂ ਦੇ ਵਿੱਚ ਹੁੰਦਾ, ਪਰ ਆਪਾਂ ਕਹਿੰਦੇ ਆ ਵੀ ਕਬੱਡੀ ਦਾ ਜਿਹੜਾ ਲੈਵਲ ਹੈ, ਆਪਾਂ ਕਬੱਡੀ ਨੂੰ ਜਿੰਨਾ ਆਪਣੇ ਤੋਂ ਹੋ ਸਕਦਾ ਹਨਾ ਵੀ ਆਪਣਾ ਓਨਾ ਯੋਗਦਾਨ ਕਰੀਏ। ਜੇ ਕੋਈ ਸਪੋਰਟਸ ਤੇ ਇੰਜਰੀ ਹੁੰਦੀ ਹੈ, ਸਾਰੇ ਉਹਦੀ ਸਪੋਰਟ ਕਰੀਏ ਵੀ ਪਲੇਅਰ ਨੂੰ ਇਹ, ਹਾਂਜੀ, ਵੀ ਮੈਂ ਇਹੀ ਗੱਲ ਕਹਿੰਦਾ, ਮੇਰੇ ਨਾਲ ਹੋਇਆ, ਪਰ ਸਾਰੇ ਪਲੇਅਰਾਂ ਨੂੰ ਅੱਜ ਜੋ ਵੀ ਅੱਜ ਮੈਂ ਤੁਹਾਡੇ ਸਾਹਮਣੇ ਕਬੱਡੀ ਦੀ ਬਦੌਲਤ ਆ ਨਾ, ਜੋ ਵੀ ਆ, ਪਰ ਪਲੇਅਰ ਨੂੰ ਇਹ ਨਹੀਂ ਫੀਲ ਹੋਣਾ ਚਾਹੀਦਾ, ਟੀਮਾਂ ਵਾਲਿਆਂ ਨੂੰ, ਪਲੇਅਰਾਂ ਨੂੰ ਹਨਾ, ਪਲੇਅਰ ਟੀਮ ਮੈਂਬਰਾਂ ਨੂੰ ਸਾਰੇ ਸਪੋਰਟ ਕਰਨੀ ਚਾਹੀਦੀ ਹੈ। ਕਿਸੇ ਦੀ ਵੀ ਇੰਜਰੀ ਹੁੰਦੀ ਆ, ਤੇ ਉਹਨੂੰ ਸਹਿਯੋਗ ਹੁੰਦਾ, ਉਹਨੂੰ ਸਪੋਰਟ ਮਿਲਦੀ ਹੈ, ਮੈਂਟਲੀ ਪਲੇਅਰ ਸਟਰੋਂਗ ਹੁੰਦਾ ਹਨਾ। ਪਲੇਅਰ ਜਦੋਂ ਇਸ ਸਿਚੁਏਸ਼ਨ ਦੇ ਵਿੱਚ ਹੁੰਦਾ, ਇੰਜਰੀ ਹੋ ਜਾਂਦੀ ਹੈ, ਜਦੋਂ ਸਪੋਰਟ ਨਹੀਂ ਕਰਦਾ, ਪਲੇਅਰ ਮੈਂਟਲੀ ਤੌਰ ਤੇ ਬਹੁਤ ਵੀਕ ਹੋ ਜਾਂਦਾ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ, ਕਿਸੇ ਵੀ ਪਲੇਅਰ ਦੀ ਇੰਜਰੀ ਹੁੰਦੀ ਆ, ਕਬੱਡੀ ਦੇ ਬਹੁਤ ਦਾਗ ਲੱਗਦੇ ਆ, ਕਬੱਡੀ ਨੂੰ ਬਦਨਾਮ ਕੀਤਾ ਜਾਂਦਾ, ਸਾਰੇ ਰਲ ਮਿਲ ਕੇ ਆਪਾਂ ਇਕੱਠੇ ਹੋਈਏ, ਸਾਰੇ ਆਪਾਂ ਹਾਂ ਦਾ ਨਾਰਾ ਲਾਈਏ ਤੇ ਕਬੱਡੀ ਜੋ ਵੀ ਹੁੰਦਾ ਕਿ ਪਲੇਅਰ ਦੀ ਡੈਥ ਹੁੰਦੀ ਹੈ, ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ, ਉਹਨਾਂ ਦੇ ਪਰਿਵਾਰਾਂ ਨਾਲ ਖੜਨਾ ਚਾਹੀਦਾ। ਤੇ ਬਸ ਇਹੀ ਸਾਰਿਆਂ ਨੂੰ ਅਪੀਲ ਹੈ ਕਿ ਸਪੋਰਟ ਕਰੋ ਹਰ ਇੱਕ ਨੂੰ। ਕੋਈ ਪਲੇਅਰ ਨਹੀਂ ਵੀ ਖੇਡ ਰਿਹਾ, ਉਹਦੀ ਵੀ ਸਪੋਰਟ ਕਰੋ। ਕਿਸੇ ਦੀ ਇੰਜਰੀ ਹੁੰਦੀ ਹੈ, ਉਹਦੀ ਤਾਂ ਕਰਨੀ ਬਣਦੀ ਹੈ ਸਾਨੂੰ ਸਪੋਰਟ, ਹੈ ਨਾ। ਬਸ ਇਹੀ ਮੈਂ ਸਾਰਿਆਂ ਨੂੰ ਅਪੀਲ ਕਰਦਾ, ਪ੍ਰਮੋਟਰਾਂ ਨੂੰ, ਦਰਸ਼ਕਾਂ ਨੂੰ ਵੀ, ਹੈ ਨਾ, ਜਿਹੜੇ ਕਬੱਡੀ ਦੀਆਂ ਟੀਮਾਂ ਬਣਾਉਂਦੇ ਆ, ਹਰ ਇੱਕ ਕੰਟਰੀਆਂ 'ਚ ਕਬੱਡੀ ਹੁੰਦੀ ਹੈ। ਬਸ ਇਹੀ ਮੇਰਾ ਕਹਿਣਾ ਵੀ ਸਾਰੇ ਸਪੋਰਟ ਕਰਿਆ ਕਰੋ ਇੱਕ ਦੂਜੇ ਨੂੰ, ਇੱਦਾਂ ਹੀ ਸਾਰੇ ਪਿਆਰ ਬਣਾ ਕੇ ਰੱਖੋ। ਹਾਂਜੀ।
ਦੁੱਲੇ ਵੀਰ, ਲਗਾਤਾਰ 2011, 12, 13 ਤੋਂ ਬਾਹਰ ਖੇਡ ਰਹੇ ਆ, ਕੈਨੇਡਾ, ਅਮਰੀਕਾ ਦੇ ਕੋਈ ਮੇਲਾ ਹੋਣਾ ਜਿੱਥੇ ਨਹੀਂ ਦੁੱਲਾ ਖੇਡਦਾ ਨਾ, ਪਰ ਜਿਵੇਂ ਹੁਣ ਪਿਛਲੇ ਵੀਕ ਥੋੜਾ ਮਿਸ ਹੋਇਆ, ਉਧਰ ਕੱਪ ਸੀ, ਦਰਸ਼ਕ ਉਡੀਕਦੇ ਰਹਿੰਦੇ ਆ। ਇੱਥੇ ਵੀ ਸੀਗਾ ਯਾਰ ਵੀ ਦੁੱਲਾ ਆਇਆ, ਪਾਲਾ ਆਇਆ, ਹਰ ਇੱਕ ਦੇ ਇੰਨਾ ਪਿਆਰ ਤੇ ਇੰਨੇ ਹਾਈ ਲੈਵਲ ਤੇ ਖੇਡਣਾ, ਕਿਵੇਂ ਕੀ ਸੋਚਦੇ ਹੋ ਇਹਦੇ ਬਾਰੇ?
ਭਾਜੀ, ਕਈ ਵਾਰੀ ਹੁਣ ਸਾਡਾ ਟੂਰਨਾਮੈਂਟ ਸੀ ਲਾਸਟ ਵੀਕ, ਤਾਂ ਕਰਕੇ ਨਹੀਂ, ਪਰ ਅਸੀਂ ਪਹੁੰਚਣਾ ਹਰ ਇੱਕ ਥਾਂ, ਪਰ ਸਾਨੂੰ ਥੋੜਾ ਸੈਟਰਡੇ ਸੰਡੇ 2 ਦਿਨ ਔਖਾ ਟਫ ਹੋ ਜਾਂਦਾ, ਪਰ ਦਰਸ਼ਕ ਵੀ ਚਾਹੁੰਦੇ ਆ ਵੀ ਅਸੀਂ ਪਹੁੰਚੀਏ, ਹਨਾ। ਤੇ ਪਰ ਥੋੜਾ ਜਿਹਾ ਸਕੇਜੂਲ ਜੇ ਮੈਚਾਂ ਦਾ ਚੇਂਜ ਹੋ ਜਾਵੇ ਤਾਂ ਅਸੀਂ ਹਰ ਇੱਕ ਟੂਰਨਾਮੈਂਟ ਤੇ ਪਹੁੰਚੀਏ ਅਸੀਂ। ਹਾਂਜੀ।
ਜੇ ਮੈਂ ਦੁੱਲੇ ਨੂੰ ਹੁਣ ਲੰਮਾ ਸਮਾਂ ਹੋ ਗਿਆ, ਇੰਗਲੈਂਡ ਇੱਕ ਸੀਜ਼ਨ ਬੜਾ ਵਧੀਆ ਖੇਡੇ, ਆਸਟ੍ਰੇਲੀਆ ਖੇਡਦੇ ਰਹਿੰਦੇ ਆ, ਕਿੱਥੇ ਖੇਡ ਕੇ ਵਧੀਆ ਲੱਗਦਾ ਯਾਰ, ਮਨ ਨੂੰ ਸੰਤੁਸ਼ਟੀ ਹੁੰਦੀ ਯਾਰ, ਇੱਥੇ ਸਵਾਦ ਵੱਖਰਾ ਹੈ?
ਭਾਜੀ, ਕਬੱਡੀ ਖੇਡ ਕੇ ਹਰ ਥਾਂ ਖੁਸ਼ੀ ਮਿਲਦੀ ਹੈ ਨਾ। ਚਲੋ ਕਬੱਡੀ ਨੇ ਸਾਨੂੰ ਸਾਰਾ ਕੁਝ ਦਿੱਤਾ, ਜੋ ਵੀ ਆ ਤੁਹਾਡੇ ਸਾਹਮਣੇ ਆ, ਕਬੱਡੀ ਦੇ ਬਦੌਲਤ ਆ ਨਾ। ਕਬੱਡੀ ਤੋਂ ਪਰੇ ਰਹਿ ਕੇ ਅਸੀਂ ਕੁਝ ਵੀ ਨਹੀਂ ਹੈਗੇ, ਸਾਨੂੰ ਕਬੱਡੀ ਨੇ ਬਹੁਤ ਕੁਝ ਦਿੱਤਾ, ਪਰ ਅਸੀਂ ਕਬੱਡੀ ਦਾ ਦੇਣਾ ਨਹੀਂ ਦੇ ਸਕਦੇ।
ਪਰ ਕੋਈ ਤਾਂ ਹੋਊਗਾ ਯਾਰ ਮਨ ਗਰਾਊਂਡ
ਸਾਰੇ ਬੰਨੇ ਭਾਜੀ, ਜਿੱਥੇ ਕਬੱਡੀ ਗੇਮ ਆ ਨਾ, ਅਸੀਂ ਪਿਆਰ ਕਰਦੇ ਕਬੱਡੀ, ਛੋਟੇ ਹੁੰਦੇ ਖੇਡਦੇ ਆ, ਜਿੱਥੇ ਵੀ ਕਬੱਡੀ ਹੋਵੇ ਅਸੀਂ ਆਪਣੇ ਦਿਲੋਂ ਖੇਡਦੇ ਆ, ਪਰ ਸਾਡਾ ਦਿਲ ਕਰ, ਕਈ ਵਾਰੀ ਇੰਜਰੀ ਹੋ ਜਾਂਦੀ ਪਲੇਅਰ ਦੇ, ਥੋੜਾ ਸਾਨੂੰ ਘੱਟ ਖੇਡਣਾ ਪੈਂਦਾ, ਥੋੜਾ ਇੰਜਰੀ ਕਰਕੇ ਵੀ ਪਰਹੇਜ਼ ਕਰਨਾ ਪੈਂਦਾ, ਪਰ ਅਸੀਂ ਹਰ ਇੱਕ ਜਗ੍ਹਾ ਤੇ ਸਾਨੂੰ ਖੇਡਣਾ ਵਧੀਆ ਲੱਗਦਾ ਵੀ ਦਰਸ਼ਕਾਂ ਨੂੰ ਕਬੱਡੀ ਦਿਖਾਈਏ। ਕਬੱਡੀ ਵੀ ਹਲੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਕਬੱਡੀ ਦਾ, ਉਹਨਾਂ ਨੂੰ ਵੀ ਪਤਾ ਲੱਗੇ ਵੀ ਕਬੱਡੀ ਸਾਡੀ ਗੇਮ ਆ, ਸਾਡੀ ਪੰਜਾਬੀਆਂ ਦੀ ਗੇਮ ਆ, ਖੇਡ ਕਬੱਡੀ ਗੇਮ ਆ। ਹਾਂਜੀ।
ਦੁੱਲੇ, ਜਦੋਂ ਪਹਿਲਾਂ ਯਾਦ ਨਾਲ ਵੀ ਗੱਲ ਹੋਈ, ਥੋੜਾ ਖਿਡਾਰੀ ਪਹਿਲਾਂ ਡਰਦੇ ਸੀ, ਪੰਜਾਬ ਵੀ ਘੱਟ ਗਏ 2-3 ਸਾਲ, ਸੰਦੀਪ ਦੀ ਡੈਥ ਹੋਈ, ਬੜੀਆਂ ਗੱਲਾਂ ਹੋਰ ਹੋਈਆਂ, ਪਰ ਆਹ ਸਾਲ ਬੜੇ ਖਿਡਾਰੀ ਗਏ ਬਾਹਰੋਂ, ਤੁਸੀਂ ਵੀ ਗਏ, ਤੁਸੀਂ ਤਾਂ ਉਦੋਂ ਵੀ ਗਏ ਜਦੋਂ ਟਫ ਟਾਈਮ ਵੀ ਸੀ, ਤੁਸੀਂ ਖੇਡੇ ਜਾ ਕੇ, ਪਰ ਕਬੱਡੀ ਲਈ ਹੁਣ ਕਿਵੇਂ ਲੱਗਦਾ ਵੀ ਇਹ ਸਿਚੁਏਸ਼ਨ ਓਕੇ ਆ, ਠੀਕ ਆ ਸਾਰੀ ਚੀਜ਼ਾਂ?
ਭਾਜੀ, ਜੋ ਇਹ ਸਾਰੀਆਂ ਸਰਕਾਰਾਂ ਠੀਕ ਕਰ ਸਕਦੀਆਂ ਕਬੱਡੀ, ਜੋ ਕਬੱਡੀ ਦੇ ਦਾਗ ਲੱਗ ਰਹੇ ਆ, ਜੋ ਕਬੱਡੀ ਦੀ ਇਸ ਟਾਈਮ ਬਦਨਾਮੀ ਹੋ ਰਹੀ ਹੈ, ਕਿਸੇ ਤਰ੍ਹਾਂ ਵੀ ਲਾ ਲਓ, ਕਿਸੇ ਥਰੂ ਲਾ ਲਓ, ਕਬੱਡੀ ਗੈਂਗਸਟਰ ਇਨਵੋਲਵਮੈਂਟ ਆ। ਚਲੋ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਸਾਰੇ ਆਪਣੇ ਭਰਾ ਵਾ, ਉਹ ਵੀ ਸਾਡੇ ਵਰਗੇ ਹੀ ਆ ਨਾ, ਉਹਨਾਂ ਦਾ ਰੰਗ ਵੀ ਖੂਨ ਦਾ ਲਾਲ ਹੀ ਆ ਜਾਂ ਉਹਨਾਂ ਦਾ ਨੀਲਾ ਤਾਂ ਹੈ ਨਹੀਂ, ਉਹ ਵੀ ਸਾਡੇ ਭਾਈ। ਪਰ ਕਬੱਡੀ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਦੁੱਖ ਹੁੰਦਾ, ਚਲੋ ਮੇਰੇ ਨਾਲ ਵੀ ਹੋਇਆ, ਪਰ ਇਹ ਕਬੱਡੀ ਤੋਂ ਜਿਹੜਾ ਕਬੱਡੀ ਦੀ ਬਦਨਾਮੀ ਹੋ ਰਹੀ ਹੈ, ਇਹ ਚੀਜ਼ਾਂ ਤੋਂ ਹਟ ਕੇ ਨਵੀਂ ਚੀਜ਼ ਹੋਣੀ ਚਾਹੀਦੀ ਆ ਵੀ ਜਿਹੜੀ ਕਬੱਡੀ ਦਾ ਨਾਂ ਬਦਨਾਮ ਹੋ ਰਿਹਾ, ਆਪਾਂ ਕਬੱਡੀ ਨੂੰ ਵਧੀਆ ਤਰੀਕੇ ਨਾਲ ਦਿਖਾਈਏ ਉਹਨੂੰ, ਹਨਾ।
ਇੱਕ ਹੋਰ ਚੀਜ਼ ਹੈ, ਜਿਵੇਂ ਤੁਸੀਂ ਕਿਹਾ ਵੀ ਬਦਨਾਮੀ ਵਾਲੀ ਇੱਕ ਕੰਟਰੋਵਰਸੀ ਬੜੀ ਚੱਲ ਰਹੀ ਹੈ, ਪਿੰਕਾ ਜਰਗ। ਪਿੰਕਾ ਤੁਹਾਡੇ ਨਾਲ ਵੀ ਖੇਡਿਆ ਨਾ ਇੰਟਰਨੈਸ਼ਨਲ 'ਚ, ਉਹ ਚਲੋ ਆਪਣਾ ਇੱਕ ਡਿਫਰੈਂਟ ਲੀਹ ਤੇ ਤੁਰ ਪਿਆ, ਪਰ ਮੇਰੇ ਖਿਆਲ ਨਾਲ ਵੀ ਕੰਟਰੋਵਰਸੀ ਹੋਣੀ ਨਹੀਂ ਚਾਹੀਦੀ ਇੰਨੀ।
ਭਾਜੀ, ਉਹ ਆਪਣੇ ਥਾਂ ਵੀ ਠੀਕ ਹੈ। ਚਲੋ ਅੱਜ ਦੇ ਟਾਈਮ ਉਹ ਗੇਮ ਨਹੀਂ ਕਰ ਰਿਹਾ ਨਾ, ਅਸੀਂ ਸਾਰੇ ਚਾਹੁੰਦੇ ਵੀ ਉਹ ਗੇਮ ਦੇ ਵਿੱਚ ਦੁਬਾਰਾ ਖੇਡੇ, ਹਨਾ। ਗੇਮ 'ਚ ਉਤਰਾਅ ਚੜ੍ਹਾਅ ਬੰਦੇ ਨੂੰ ਜ਼ਰੂਰ ਆਉਂਦਾ, ਹਨਾ, ਉਹ ਕਿਉਂਕਿ ਜਿਹੜੀ ਉਹਦੀ ਸੋਚ ਹੈ ਉਹਦੀ ਕਬੱਡੀ ਤੋਂ, ਉਹ ਵੀ ਆਪਣੇ ਤਾਂ ਰਾਈਟ ਹੈ ਭਾਜੀ, ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਨੂੰ ਮਾੜਾ ਕਹਿਣ ਲਈ, ਹਨਾ। ਪਰ ਅਸੀਂ ਕਹਿੰਦੇ ਆ ਇਹ ਕਬੱਡੀ ਦਾ ਜਿਹੜਾ ਦਾਗ ਹੈ, ਸਾਫ਼ ਹੋਣਾ ਚਾਹੀਦਾ। ਜੋ ਕਬੱਡੀ ਦੇ ਮਤਲਬ ਵੀ ਮਾੜੀਆਂ ਚੰਗੀਆਂ ਗੱਲਾਂ ਹੋ ਰਹੀਆਂ ਕਬੱਡੀ ਬਾਰੇ, ਇਹ ਹੋਣੀਆਂ ਨਹੀਂ ਚਾਹੀਦੀਆਂ। ਸਾਰਿਆਂ ਨੂੰ ਰਲ ਮਿਲ ਕੇ ਉਸ ਚੀਜ਼ ਨੂੰ, ਹੁਣ ਓਲੰਪਿਕਸ ਆਪਣੇ 'ਚ ਬਹੁਤ ਵੱਡੀ ਗੇਮ ਮੰਨੀ ਜਾਂਦੀ ਹੈ ਭਾਜੀ, ਉਹਦੇ ਵਿੱਚ ਵੀ ਕਈ ਡਰੱਗ ਦੇ ਵਿੱਚ ਪੋਜ਼ਿਟਿਵ ਪਾਏ ਜਾਂਦੇ ਜਾਂ ਕਿਸੇ ਤਰ੍ਹਾਂ ਵੀ, ਹਨਾ। ਪਰ ਓਲੰਪਿਕਸ ਦਾ ਨਾਮ ਕਿੰਨਾ ਵਾ ਨਾ, ਹੁਣ ਉਹਦੇ ਵਿੱਚ ਵੀ ਇਹ ਚੀਜ਼ਾਂ ਹੋ ਰਹੀਆਂ, ਕਬੱਡੀ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ? ਇਹ ਚੀਜ਼ਾਂ ਤੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਚਲੋ ਉਹ ਆਪਣਾ ਕੰਮ ਕਰ ਰਿਹਾ, ਉਹਨੂੰ ਆਪਣਾ ਕੰਮ ਕਰਨ ਦਿਓ, ਸਾਨੂੰ ਆਪਣਾ ਕੰਮ ਵੀ, ਸਾਨੂੰ ਵੀ ਇਹਨਾਂ ਚੀਜ਼ਾਂ ਧਿਆਨ ਦੇਣਾ ਚਾਹੀਦਾ। ਜਿਹੜੇ ਗਰਾਊਂਡ ਦੇ ਵਿੱਚ ਕਬੱਡੀ ਨੂੰ ਦੇਖ ਰਹੇ ਆ, ਖੇਡ ਰਹੇ ਆ, ਵੀ ਕਬੱਡੀ ਡਰੱਗ ਫ੍ਰੀ ਹੋਣੀ ਚਾਹੀਦੀ ਆ। ਇਹ ਸਾਰਿਆਂ ਨੂੰ ਹਾਂ ਦਾ ਨਾਅਰਾ ਲਾਉਣਾ ਚਾਹੀਦਾ, ਨਾ ਕਿ ਤੇਲ ਪਾਮ ਸਾਫ਼ ਕੀਤੀ ਜਾਵੇ। ਜਿਹੜਾ ਕਬੱਡੀ ਦਾ ਅਸਲ ਕੰਮ ਆ, ਕਬੱਡੀ ਨੂੰ ਸਾਫ਼ ਕੀਤਾ ਜਾਵੇ, ਜੋ ਕਬੱਡੀ ਦੇ ਕਲੰਕ ਲੱਗ ਰਿਹਾ ਕਬੱਡੀ ਤੇ, ਹਨਾ। ਪਰ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੈਨੂੰ ਕਬੱਡੀ ਨੇ ਸਾਰਾ ਕੁਝ ਦਿੱਤਾ, ਜੋ ਵੀ ਆ ਮੈਂ ਕਬੱਡੀ ਬਦੌਲਤ ਆ, ਮੈਂ ਮਾੜਾ ਨਹੀਂ ਕਹਿ ਰਿਹਾ। ਪਰ ਕਿਤੇ ਨਾ ਕਿਤੇ ਉਹ ਪਲੇਅਰ ਨਿਰਾਸ਼ ਹੋ ਕੇ ਕਬੱਡੀ ਤੋਂ ਪਰੇ ਜਾ ਰਿਹਾ। ਸਾਨੂੰ ਇਹ ਚੀਜ਼ਾਂ ਵੀ ਸੋਚਣੀਆਂ ਚਾਹੀਦੀਆਂ ਵੀ ਉਹ ਪਲੇਅਰ ਇੱਕ ਦਿਨ ਕਬੱਡੀ ਖੇਡ ਰਿਹਾ ਸੀ, ਅੱਜ ਉਹ ਕਬੱਡੀ ਤੋਂ ਪਰੇ, ਉਸ ਨੂੰ ਵੀ ਬਹੁਤ ਦੁੱਖ ਹੈ ਇਸ ਚੀਜ਼ ਦਾ ਵੀ, ਹਨਾ, ਜੋ ਹਾਂ।
ਕਿਤੇ ਗੱਲ ਹੋਈ, ਗੱਲ ਹੋਈ ਤੁਹਾਡੀ ਉਹ ਤੋਂ ਬਾਅਦ ਵੀ ਆਹ ਜਿਹੜੇ ਹੁਣ ਚੱਲ ਰਿਹਾ ਜਾਂ ਪਿੰਕੇ ਨਾਲ?
ਭਾਜੀ, ਮੈਂ ਦੇਖ ਰਿਹਾ, ਰੋਜ਼ ਹੀ ਦੇਖਦੇ ਆ, ਹਨਾ, ਪਰ ਚਲੋ ਅਸੀਂ ਵੀ ਆਪਣੀ ਫੈਮਿਲੀ ਬਿਜ਼ੀ ਆ, ਪਰ ਅਸੀਂ ਉਹ ਵੀ ਸਾਡੇ ਭਰਾ ਵਾ, ਹਨਾ। ਪਰ ਆਪਾਂ ਨੂੰ ਸਾਰੇ ਰਲ ਮਿਲ ਕੇ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜਿਹੜਾ ਅਸਲ ਵਿੱਚ ਆਪਣਾ ਕੰਮ ਹੈ ਇਨਸਾਨ ਦਾ, ਆਪਾਂ ਨੂੰ ਉਹ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਕੋਈ ਡਰੱਗ ਕਰਦਾ ਕਰੀ ਜਾਵੇ, ਆਪਣਾ ਫਰਜ਼ ਆ ਵੀ ਉਹਨਾਂ ਨੂੰ ਇਹ ਗਾਈਡਲਾਈਨ ਵਧੀਆ ਦਿਓ, ਉਹਨਾਂ ਨੂੰ ਦੇ ਕੇ, ਹਨਾ। ਜੇ ਉਹ ਉਹਦੇ ਭਰਾ ਦੀ ਮਤਲਬ ਗੱਲ ਦਾ ਗੁੱਸਾ ਕਰਦੇ ਆ ਤੇ ਸਾਰੇ ਰਲ ਮਿਲ ਕੇ ਹਾਂ ਦਾ ਨਾਅਰਾ ਮਾਰੋ, ਰਲ ਕੇ ਜੋ ਕਬੱਡੀ ਤੇ ਕਲੰਕ ਲੱਗ ਰਿਹਾ, ਜੋ ਕਬੱਡੀ ਤੇ ਬਦਨਾਮ ਹੋ ਰਹੀ, ਕਬੱਡੀ ਬਦਨਾਮੀ ਹੋ ਰਹੀ ਆ, ਉਸ ਨੂੰ ਸਾਫ਼ ਕੀਤਾ ਜਾਵੇ ਤੇ ਕਬੱਡੀ ਨੂੰ ਸਹੀ ਤਰੀਕੇ ਨਾਲ ਦਿਖਾਇਆ ਜਾਵੇ। ਸਾਰਿਆਂ ਨੂੰ ਅਪੀਲ ਕਰਦੇ ਫੈਡਰੇਸ਼ਨ ਨੂੰ, ਹਰ ਇੱਕ ਕੰਟਰੀਆਂ 'ਚ, ਹਨਾ, ਕਿਸੇ ਪਲੇਅਰ ਦਾ ਡਰੱਗ ਖਾਣ ਨੂੰ ਦਿਲ ਤੇ ਨਹੀਂ ਕਰਦਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ, ਮੇਰੀ ਕੋਈ ਕੰਟਰੋਵਰਸੀ ਨਹੀਂ ਕਿਸੇ ਨਾਲ। ਚਲੋ ਉਹ ਵੀ ਆਪਣਾ ਭਰਾ ਸਾਡੇ ਨਾਲ ਖੇਡਿਆ, ਸਾਡੀ ਕਲੱਬ ਲਈ ਖੇਡਿਆ, ਹਨਾ, ਤੇ ਉਹ ਬਹੁਤ ਵਧੀਆ ਕੰਮ ਕਰ ਰਿਹਾ ਵੀਰ ਆਪਣਾ, ਹਨਾ। ਸਾਰਾ ਰਲ ਮਿਲ ਕੇ ਇਸ ਡਰੱਗ ਨੂੰ, ਇਸ ਜੋ ਰੌਲਾ ਪੈ ਰਿਹਾ ਕਬੱਡੀ ਦਾ, ਇਸ ਨੂੰ ਸਾਫ਼ ਕਰਨਾ ਚਾਹੀਦਾ ਸਾਨੂੰ ਰਲ ਮਿਲ ਕੇ। ਹਾਂਜੀ।
ਦੁੱਲੇ, ਲੰਮਾ ਸਮਾਂ ਹੁਣ ਹੋ ਗਿਆ, ਗੁੱਡੀ ਚੜ੍ਹੀ ਆ ਇੰਟਰਨੈਸ਼ਨਲ ਲਈ, 28 28 ਰੇਡਾਂ, ਡਬਲ ਡਬਲ ਰੇਡਾਂ ਵੀ ਪਾਈਆਂ। ਅੱਜ ਵੀ ਉਹ ਕਲੱਬ ਵੀ ਨਾਲ ਖੜ੍ਹੀ ਆ, ਸਰਹਾਲਾ ਰਣੂਆਂ, ਇੱਧਰ ਬੇ ਏਰੀਆ ਲਈ ਲੰਮਾ ਸਮਾਂ ਹੋ ਗਿਆ, ਹਨਾ, ਬਹੁਤ ਚੀਜ਼ਾਂ ਆਈਆਂ ਵਿੱਚ, ਰੁਕਾਵਟਾਂ ਆਈਆਂ, ਪਰ ਇਹ ਖੇਡ ਕਲੱਬਾਂ ਨਾਲ ਖੜ੍ਹੇ ਆ, ਉਹ ਵੀ ਓਨਾ ਮਾਣ ਦਿੰਦੇ ਆ ਹਮੇਸ਼ਾ ਹੀ ਤੁਹਾਨੂੰ।
ਹਾਂਜੀ ਭਾਜੀ, ਹਮੇਸ਼ਾ ਸੇਵਾ ਰਾਣਾ ਅੰਕਲ ਜੀ ਹਮੇਸ਼ਾ ਸਾਨੂੰ ਸਾਥ ਦਿੰਦੇ ਆ। ਪਾਲਾ ਭਾਜੀ ਹੋ ਗਿਆ, ਬੇ ਏਰੀਆ ਕਲੱਬ ਤੋਂ ਸੰਦੀਪ ਗਲੈਡੀਏਟਰ, ਨੰਗਲ ਅੰਬੀਆਂ ਜਿਹੜੀ ਕਲੱਬ ਆ, ਕੁਲਦੀਪ ਭਾਜੀ ਹੋ ਗਿਆ, ਜੱਸੀ ਭਾਜੀ ਹੋ ਗਏ, ਜੱਸੀ ਢਡਵਾੜ ਹੋ ਗਿਆ, ਆਪਣੇ ਅੰਕਲ ਹੋਣੀ ਬਲਜੀਤ ਸੰਧੂ ਹੋਣੀ, ਅੰਕਲ ਹੋਣੀ, ਬਹੁਤ ਸਾਰੇ ਸਪੋਰਟ ਕਰਦੇ ਆ, ਬਹੁਤ ਖੁਸ਼ੀ ਹੁੰਦੀ ਆ।
ਵੀ ਇੰਨਾ ਟਾਈਮ ਖੇਡਦਿਆਂ ਨੂੰ ਹੋਇਆ, ਕਦੇ ਫੀਲ ਨਹੀਂ ਹੋਇਆ ਇਹ ਵੀ ਸਾਨੂੰ ਭਰਾਵਾਂ ਵਾਂਗੂ, ਸਾਨੂੰ ਪੁੱਤਾਂ ਵਾਂਗੂ ਰੱਖਦੇ ਆ ਨਾ ਅੰਕਲ ਸੇਵੇ ਹੋਣੀ। ਤੇ ਪਰ ਜਿੰਨਾ ਆਪਣੇ ਵੱਲੋਂ ਵਧੀਆ ਹੁੰਦਾ ਵੀ ਅਸੀਂ ਵਧੀਆ ਕਰਕੇ ਦਿਖਾਈਏ, ਟੀਮ ਨੂੰ ਜਿੱਤ ਵਾਲੇ ਬੰਨੇ ਲੈ ਕੇ ਜਾਈਏ। ਹਾਂਜੀ।
ਤੇ ਅੱਜ ਹੁਣ ਕੀ ਲੱਗਦਾ, ਹੁਣ ਫਾਈਨਲ 'ਚ ਪੁੱਜ ਗਈ ਟੀਮ, ਵਧੀਆ ਮੈਚ ਹੋਊਗਾ ਦੋਨੇ ਬੰਨੇ?
ਹਾਂਜੀ, ਮੈਚ ਸਾਰੇ ਤਕਰੀਬਨ ਵਧੀਆ ਹੋ ਗਏ ਭਾਜੀ। ਹਾਂਜੀ, ਉਹ ਵੀ ਟੀਮ ਵਧੀਆ ਹੈ ਨਾ, ਤੇ ਮੈਚ ਵਧੀਆ ਹੋਊਗਾ, ਫਾਈਨਲ ਮੈਚ। ਹਾਂਜੀ ਭਾਜੀ।
Thank you ਭਾਜੀ, ਬਹੁਤ ਧੰਨਵਾਦ ਤੇ ਗੁੱਡ ਲੱਕ
Thank you ਭਾਜੀ, thank you.
ਦੀਪ ਭਾਜੀ, ਥੋੜ੍ਹੀ ਲੰਬੀ ਗੱਲ ਹੋ ਗਈ ਤੇ ਦੁੱਲਾ ਟੀਮ ਲਈ ਫਿਰ ਉਹੀ ਲੈਅ 'ਚ, ਕਿਉਂਕਿ ਸੁਲਤਾਨ ਦੇ ਥੋੜ੍ਹੀ ਸੱਟ ਲੱਗੀ ਆ, ਪਰ ਦੁੱਲੇ ਨੇ ਉਹ ਆਪਣਾ ਰੋਲ ਨਿਭਾਇਆ, ਵਧੀਆ, ਖੁਸ਼ ਹੋ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸ਼ੇਰੇ ਪੰਜਾਬ ਸਪੋਰਟਸ ਕਲੱਬ ਇਹਨਾਂ ਨੂੰ ਬਹੁਤ ਵਧਾਈ ਦੇ ਪਾਤਰ ਆ ਤੇ ਬਹੁਤ ਅਰੇਂਜਮੈਂਟ ਵਧੀਆ ਕੀਤਾ ਇਹਨੇ। ਤੇ ਬਾਕੀ ਦੁੱਲਾ ਆਪਣੇ ਪੂਰੇ ਹੁਣ ਲੈਅ ਦੇ ਵਿੱਚ ਆ ਤੇ 2 ਸਾਲਾਂ ਬਾਅਦ ਇਹਨੇ ਵਧੀਆ ਹੁਣ ਕਮਬੈਕ ਕੀਤੀ ਆ ਤੇ ਸੱਟ ਲੱਗਣ ਤੋਂ ਪਹਿਲਾਂ ਸੱਟ ਲੱਗ ਗਈ ਸੀ ਤੇ ਸੁਲਤਾਨ ਦੇ ਥੋੜ੍ਹੀ ਸੱਟ ਲੱਗੀ ਆ। ਕੋਈ ਨਹੀਂ, ਆਪਾਂ ਫਾਈਨਲ ਮੈਚ ਵਧੀਆ ਲਾਵਾਂਗੇ। ਤੇ ਬਾਕੀ ਜਿਹੜੇ ਆਪਣੇ ਤਿੰਦਾ ਹੈਗਾ, ਪਾਲੀ ਹੈਗਾ, ਤੇ ਸਾਡੇ ਜਿੱਦਾਂ ਖੁਸ਼ੀ ਨੇ ਆਉਣਾ ਸੀਗਾ, ਉਹਦੇ ਥੋੜ੍ਹਾ ਐਲਰਜੀ ਹੋਣ ਕਰਕੇ ਤੇ ਮੂੰਹ ਤੇ ਇਸ ਕਰਕੇ ਨਹੀਂ ਆ ਸਕਿਆ। ਤੇ ਪਾਲੇ ਦਾ ਸੀ, ਪਾਲੇ ਦਾ ਥੋੜ੍ਹੀ ਜਿਹੀ ਆਪਣਾ ਫੈਮਿਲੀ ਪ੍ਰੋਗਰਾਮ ਸੀ, ਉਹਦੇ ਕਰਕੇ ਨਹੀਂ ਆਇਆ। ਬਾਕੀ ਕਾਲਾ ਧਨੌਲਾ, ਉਹ ਵੀ ਆਪਣੇ ਵੱਲੋਂ ਖੇਡਣ ਆਇਆ। ਤੇ ਬਾਕੀ ਮੈਕਸੀਕਾ ਜਿਹੜਾ ਆਪਣੇ ਜੈਰੋ, ਇਹ ਉੱਧਰ ਅਸੀਂ ਆਪ ਹੀ ਐਕਸਚੇਂਜ ਕੀਤੇ ਆ ਵੀ ਲੈਵਲ ਕਰਨ ਵਾਸਤੇ ਟੀਮਾਂ। ਤੇ ਵੀ ਟੀਮ ਜਿਹੜਾ ਕੋਈ ਵੀ ਆ, ਕਬੱਡੀ ਆਪਾਂ ਸਾਰੇ ਦਰਸ਼ਕਾਂ ਨੂੰ ਦਿਖਾਈਏ। ਇਹ ਨਹੀਂ ਅਸੀਂ ਜਿੱਤੇ ਵੀ ਇੱਕੋ ਬੰਦੇ ਜਿੱਤੀ ਜਾਵੇ, ਕੋਈ ਜਿੱਤੇ, ਕਦੇ ਕੋਈ ਜਿੱਤੇ, ਤੇ ਵੀ ਇੱਕ ਦੂਜੇ ਦੇ ਜਿਹੜੀਆਂ ਟੀਮਾਂ ਲੈਵਲ ਹੋਣ। ਅੱਜ ਸਾਰੀਆਂ ਬੈਲੈਂਸ ਟੀਮਾਂ ਆ, ਏਦਾਂ ਨਹੀਂ ਪਤਾ ਲੱਗਦਾ ਵੀ ਕਿਹੜੇ ਨੇ ਜਿੱਤ ਜਾਣਾ ਸੀ ਸਵੇਰੇ।
ਬਹੁਤ ਵਧੀਆ।
ਪਹਿਲਾਂ ਹੇਰ ਫੇਰ ਵੀ ਹੋਏ ਆ ਪਹਿਲੇ ਮੈਚਾਂ ਵਿੱਚ ਕਦੇ। ਉਹ ਦੇਖੋ, ਪਹਿਲਾਂ ਬਾਬਾ ਸੰਘ ਨੇ ਰੂਬੀ ਉਹਨਾਂ ਦੀ ਟੀਮ ਨੂੰ ਹਰਾ ਤਾ, ਦੇਖ ਲਓ। ਉਹ ਤੋਂ ਬਾਅਦ 'ਚ ਫਿਰ ਇਹਦਾ ਬਹੁਤ ਹੇਰ ਫੇਰ ਹੋ ਰਿਹਾ ਤੇ ਹੁਣ ਫਾਈਨਲ ਮੈਚ ਜਿਹੜਾ ਆ ਬਹੁਤ ਵਧੀਆ ਲੱਗੂਗਾ। ਉੱਧਰੋਂ ਰੇਡਾਂ ਉਹਨਾਂ ਦੀਆਂ ਚਾਰ ਉਹਨਾਂ ਕੋਲ ਵੀ ਹੈਗੀਆਂ, ਚਾਰ ਸਾਡੇ ਕੋਲ ਆ, ਸਟਾਪਰ ਆ। ਬਾਕੀ ਜਿੱਦਾਂ ਵੀ ਪਬਲਿਕ ਬਹੁਤ ਆਈ ਹੋਈ ਆ ਤੇ ਸਾਰਿਆਂ ਦਾ thank you.
ਕਿਤੇ ਸੁਲਤਾਨ ਦੇ ਚਲੋ ਭਾਵੇਂ ਸੱਟ ਲੱਗੀ ਆ, ਪਰ ਫਿਰ ਵੀ ਜ਼ਖਮੀ ਸ਼ੇਰ ਵਾਂਗੂ ਮੈਨੂੰ ਲੱਗਦਾ ਫਾਈਨਲ ਦੇ ਵਿੱਚ ਇਹ ਪਲੈਨਿੰਗ ਸੀ ਵੀ ਸੈਮੀ 'ਚ ਥੋੜ੍ਹੀ ਰੈਸਟ ਹੋ ਜੇ, ਤੇ ਲੱਗਦਾ ਫਾਈਨਲ 'ਚ ਰੇਡਾਂ ਸੁਲਤਾਨ ਪਾਊਗਾ?
ਹਾਂਜੀ, ਪਾਊਗਾ ਜੀ, ਪਾਊ, ਪਾਊਗਾ। ਸੁਲਤਾਨ ਤੇ ਚਾਹੇ ਸੱਟ ਵੀ ਲੱਗੀ ਹੋਵੇ, ਉਹਦੇ ਪੈਰ ਦੀ ਚੀਚੀ ਜਿਹੜੀ ਐ ਐਨ ਪੂਰੀ ਪਾਟੀ ਪਈ ਆ। ਪਿਛਲੇ ਵਾਰੀ ਵੀ ਉਹਨੇ ਲਾਸਟ ਵੀਕ ਜਿਹੜਾ ਆਪਣਾ ਟੂਰਨਾਮੈਂਟ ਹੋਇਆ, ਉਹਦੇ ਤੇ ਵੀ ਉਹਦੇ ਖੂਨ ਇੰਨਾ ਵਗਦਾ ਸੀ, ਉਹ ਕਹਿੰਦਾ ਨਹੀਂ ਮੈਂ ਮੈਚ ਲਾਉਣਾ, ਦੋ ਦੋ ਰੇਡਾਂ ਪਾਈਆਂ ਉਹਨੇ। ਬਿਲਕੁਲ। ਤੇ ਫਿਰ ਜਾ ਕੇ ਦੂਏ ਦਿਨ ਕੈਲਗਰੀ ਰੇਡਾਂ ਪਾਈਆਂ ਉਹਨੇ। ਉੱਥੇ ਫਾਈਨਲ ਲੜਿਆ ਉਹਨੇ। ਸਾਡਾ ਬਹੁਤ
ਬਹੁਤ ਧੰਨਵਾਦ।
ਤਾਂ ਹੀ ਤਾਂ ਪ੍ਰੋਫੈਸਰ ਸਾਹਿਬ ਨੇ ਵੀ ਕਿਹਾ ਵੀ ਇੰਡੀਅਨ ਸ਼ੇਰ ਆ ਇਹ। ਹਾਂ, ਸ਼ੇਰ ਆ। ਬਹੁਤ ਧੰਨਵਾਦ ਭਾਜੀ ਤੁਹਾਡੀ ਸਮੁੱਚੀ ਟੀਮ ਨੂੰ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਵੀ ਵੱਡੀ ਟੀਮ ਆ, ਵੱਡੀ ਬੈਕਬੋਨ ਆ ਤੁਸੀਂ ਟੀਮ ਦੇ। ਸਾਰਿਆਂ ਲਈ ਸਾਡੇ ਵੱਲੋਂ ਸ਼ੁਭ ਇੱਛਾਵਾਂ। ਅਸੀਂ ਚਾਹੁੰਦੇ ਵੀ ਚੜ੍ਹਦੀ ਕਲਾ 'ਚ ਰਹਿਣ ਸਾਰੇ।
ਹਾਂਜੀ, ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਜਿੰਨੇ ਵੀ ਸਪਾਂਸਰ ਆ, ਉਹਨਾਂ ਦਾ ਵੀ ਧੰਨਵਾਦ।
Thank you ਦੋਸਤੋ, ਇਸੇ ਤਰ੍ਹਾਂ ਤੁਸੀਂ ਜੁੜੇ ਰਹਿਣਾ।